ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਲੈ ਕੇ ਅੱਜ ਦੀ ਨਵੀਂ ਕਹਾਣੀ ਆਪਣੀਆਂ ਪੈੜਾਂ ਦੀ ਨਿਸ਼ਾਨਦੇਹੀ, ਜੋ ਲਿਖੀ ਗਈ ਹੈ ਬਲਵੰਤ ਬਰਫਾਲੀ ਜੀ ਵੱਲੋਂ। ਪਿੰਡ ਦੇ ਬਾਹਰ-ਬਾਹਰ ਛਿਪਦੀ ਵਾਲੇ ਪਾਸੇ ਸਾਧੇ ਦੇ ਖੇਤ ਕੋਲ ਲੰਘਦੀ ਲਿੰਕ ਸੜਕ ਤੋਂ ਪਾਟ ਦੀ ਪਹੀ ਉੱਤੇ ਕਰਨੈਲ ਦੀ ਮੋਟਰ ਲੰਘ ਕੇ ਟੋਇਆਂ ਵਿੱਚ ਬਣੇ ਪੰਡਤਾਂ ਦੇ ਖੋਲਿਆਂ ਦੀ ਗੁੱਠ ਵਿੱਚ ਝੁਰਮਟ ਪੈ ਰਹੀ ਸੀ, ਕਿਉਂਕਿ ਪਿੰਡ ਦੇ ਇਹ ਖੋਲੇ ਜ਼ਿੰਦਗੀ ਦੀ ਸੁਨਹਿਰੀ ਕਿਰਨ ਵਿੱਚੋਂ ਰੰਗ ਗਵਾ ਚੁੱਕੇ ਜਵਾਨੀ ਹਾਰੇ ਮੁੰਡਿਆਂ ਦੀ ਮਨ ਤ੍ਰਿਪਤੀ ਦਾ ਅੱਡਾ ਬਣ ਚੁੱਕੇ ਸਨ। ਕਦੇ ਇਹ ਖੋਲੇ ਪਿੰਡ ਦੇ ਪੰਡਤਾਂ ਦੇ ਘਰ ਹੁੰਦੇ ਸੀ, ਕਿਉਂਕਿ ਉਹਨਾਂ ਨੇ ਆਪਣੇ ਖੇਤ ਵਿੱਚ ਘਰ ਬਣਾਏ ਹੋਏ ਸੀ। ਪੰਡਤ ਤਾਂ ਆਪ ਵਿਦੇਸ਼ਾਂ ਦੀ ਧਰਤੀ ਤੇ ਵਸ ਗਏ, ਪਰ ਉਹਨਾਂ ਦੇ ਅਤੀਤ ਦਾ ਇਹ ਵਾਸਾ ਵਰਤਮਾਨ ਦਾ ਭਵਿੱਖ ਉਜਾੜ ਰਿਹਾ ਸੀ। ਪੰਡਤਾਂ ਦੇ ਵਿਦੇਸ਼ ਜਾਣ ਮਗਰੋਂ ਉਹਨਾਂ ਦੀ ਜ਼ਮੀਨ ਵਿੱਚ ਇਹਨਾਂ ਦੇ ਘਰਾਂ ਕੋਲ ਕਿਸੇ ਨੇ ਮੁਰਗੀਖਾਨਾ ਵੀ ਖੋਲ੍ਹਿਆ। ਮੁਰਗੀਖਾਨਾ ਬੰਦ ਹੋਣ ਤੋਂ ਬਾਅਦ ਹੁਣ ਇਹ ਮੁਰਗੀਖਾਨੇ ਦਾ ਮਲਬਾ ਵੀ ਇਹਨਾਂ ਖੋਲਿਆਂ ਦਾ ਹਿੱਸਾ ਬਣ ਚੁੱਕਿਆ ਸੀ ਤੇ ਇਹੀ ਢੱਠੇ ਘਰ ਹੁਣ ਨਸ਼ੇ ਦਾ ਅੱਡਾ ਬਣ ਚੁੱਕੇ ਸਨ। ਆਪਣੀ ਹੋਣੀ ਵਿਹਾ ਚੁੱਕੇ ਇਹ ਘਰ ਕਈ ਵਾਰ ਦਹਿਸ਼ਤ ਤੇ ਵਹਿਸ਼ਤ ਦਾ ਵੀ ਰੂਪ ਧਾਰਨ ਕਰ ਚੁੱਕੇ ਸਨ। ਸ਼ਹਿਰ ਦੀ ਪੁਲਿਸ ਚੌਂਕੀ ਵਿੱਚ ਜਦੋਂ ਵੀ ਕੋਈ ਨਵਾਂ ਥਾਣੇਦਾਰ ਆਉਂਦਾ ਤਾਂ ਉਹ ਆਪਣੇ ਨਕੋਰ ਰਜਿਸਟਰ ਦੇ ਰੰਗ ਇਹਨਾਂ ਬੇਰੰਗ ਹੋਏ ਖੋਲਿਆਂ ਵਿੱਚੋਂ ਹੀ ਭਰਦਾ ਸੀ। ਲਿੰਕ ਰੋਡ ਤੋਂ 10 ਕੁ ਕਿੱਲਿਆਂ ਦੀ ਵਾਹੀ ਤੇ ਨੀਵੇਂ ਜਿਹੇ ਦਿਸਦੇ ਇਹ ਖੋਲੇ ਭਾਵੇਂ ਪੁਰਾਤੱਤਵ ਵਿਭਾਗ ਦੀ ਖੋਜ ਦਾ ਨਮੂਨਾ ਨਜ਼ਰ ਆਉਂਦੇ ਸਨ, ਪਰ ਸਮੇਂ ਦੀ ਹਿੱਕ ਦੇ ਵਾਲ ਗਿਣਨ ਵਾਲੇ ਅਖੌਤੀ ਮੀਡੀਏ ਦੇ ਇਹ ਮੀਨਾਰ ਕਦੇ ਨਿਗਾਹ ਨਹੀਂ ਸੀ ਚੜ੍ਹੇ, ਜਾਂ ਇਹ ਕਹਿ ਲਓ ਕਿ ਨਿਗਾਹ ਚੜ੍ਹਨ ਨਹੀਂ ਦਿੱਤੇ ਜਾਂਦੇ ਸਨ। ਅੱਜ ਇਹਨਾਂ ਖੋਲਿਆਂ ਵਿੱਚ ਅਜੀਬ ਜਿਹੀ ਰੌਣਕ ਸੀ। ਵੱਡੀਆਂ ਵੱਡੀਆਂ ਗੱਡੀਆਂ, ਢੱਠੇ ਹੋਏ ਮੁਰਗੀਖਾਨੇ ਕੰਧ ਦੀ ਛਿਪਦੀ ਵਾਲੇ ਪਾਸੇ ਪਾਲੋ ਪਾਲ ਖੜ੍ਹੀਆਂ ਸਨ। ਘੋਗੇ ਨੇ ਇੱਟਾਂ ਦੀ ਬਣੀ ਕੰਧੋਲੀ ਉੱਪਰ ਬੈਠ ਕੇ ਗੱਡੀ 'ਚੋਂ ਫੋਲਡੇਬਲ ਅੱਗੇ ਰੱਖ ਕੇ ਕਾਲੇ ਬੈਗ ਨੂੰ ਇੰਜ ਸਜਾ ਲਿਆ ਜਿਵੇਂ ਕਿਸੇ ਪਿੰਡ ਦੇ ਝੋਲਾ ਛਾਪ ਡਾਕਟਰ ਨੇ ਆਪਣੀਆਂ ਦਵਾਈਆਂ ਵਾਲਾ ਬੈਗ ਦਵਾਈ ਦੇਣ ਲਈ ਸਜਾਇਆ ਹੋਵੇ। ਸੰਜੂ, ਕੰਮਾ, ਗੰਜਾ ਤੇ ਧੀਰਾ ਉਹਦੇ ਸਾਹਮਣੇ ਬੈਠੇ ਸਨ। ਉਹਨਾਂ ਦੀਆਂ ਆਪਸੀ ਗੱਲਾਂ ਦੀ ਲੜੀ ਜਾਰੀ ਸੀ ਤੇ ਗੰਜਾ ਬੋਲਿਆ, ਯਾਰ ਜ਼ਿੰਦਗੀ ਦੇ ਨਜ਼ਾਰੇ ਤਾਂ ਹੁਣ ਨੇ। ਕਦੇ ਤਾਂ ਚੂੰਡੀ ਚੂੰਡੀ ਲਈ ਤਰਸਦੇ ਸੀ, ਅੱਜ ਅਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਬੈਗਾਂ 'ਚ ਲਪੇਟੀ ਫਿਰਦੇ ਹਾਂ। ਸਹੀ ਗੱਲ ਆ ਯਾਰ, ਮੈਨੂੰ ਤਾਂ ਸਕੂਲ 'ਚ ਸਾਲੇ ਸਾਡੀ ਜਮਾਤ ਵਾਲੇ ਹੀ ਕੁੱਟੀ ਜਾਂਦੇ ਹੁੰਦੇ ਸੀ, ਹੁਣ ਸਾਲਿਆਂ ਦਾ ਮੂਤ ਨਿਕਲਦਾ ਯਾਰ ਦੇ ਨਾਮ ਤੋਂ।
ਧੀਰਾ ਡੱਬ ਵਿਚਲਾ ਕੱਟਾ ਟੇਬਲ 'ਤੇ ਰੱਖਦਾ ਬੋਲਿਆ, हमने तो कभी सोचा ही नहीं था कि ऐसे नज़ारों का। बाबा ने इतना कहा था कि सरदार जी की कोठी संभालनी है। हमने तो घोगा दादा के सिर पर सरदार की कोठी का कोठा बना दिया, ਨਜ਼ਾਰੇ ਲੁੱਟੀ ਦੇ ਆ। ਸੰਜੂ ਨੇ ਚਾਂਭਲੇ ਹੋਏ ਨੇ ਕਿਹਾ ਤੇ ਧੀਰਾ ਹਰਕ ਕੇ ਬੋਲਿਆ, ਸਾਲਿਆ ਕੋਠੇ ਨੂੰ ਤੂੰ ਉੱਥੇ ਭਾਨੋ ਤਵਾਇਫ ਬਿਠਾ ਰੱਖੀ ਆ। सरदार जी बड़े बड़े सरदार तो कनेरे जा रहे हैं। उनके हवेलियों में जो छोटी छोटी सरदारनियाँ काम करने आती हैं ना, वो हमारे लिए भानुओं ही हैं। ਸੰਜੂ ਨੇ ਲੋਰ 'ਚ ਆਏ ਨੇ ਸਵਾਦ ਲੈਂਦੇ ਹੋਏ ਬੁੱਲ੍ਹਾਂ 'ਤੇ ਜੀਭ ਮਾਰਦੇ ਕਿਹਾ। ਉਹਦੀ ਗੱਲ ਸੁਣ ਕੇ ਘੋਗੇ ਦੀ ਖਾਨਿਓਂ ਗਈ। ਉਹਦਾ ਦਿਲ ਕਰੇ ਕਿ ਭਈਏ ਨੂੰ ਫੜ ਕੇ ਸਾਰੇ ਰੌਂਦ ਉਹਦੇ ਢਿੱਡ 'ਚ ਕੱਢ ਦੇਵੇ, ਪਰ ਫਿਰ ਉਹਨੂੰ ਲੱਗਿਆ ਕਿ ਠੰਡਾ ਰਹਿ ਘੋਗਿਆ, ਐਵੇਂ ਕਿਵੇਂ ਕੰਮ ਚੱਲੂ? ਕੌਲਿਆਂ ਦੀ ਦਲਾਲੀ 'ਚ ਕਾਲਖ ਤਾਂ ਲੱਗ ਹੀ ਜਾਂਦੀ ਹੁੰਦੀ ਐ। ਨਾਲੇ ਤੂੰ ਵੀ ਤਾਂ ਇਹੋ ਕੁਝ ਕਰਦਾ। ਇਹ ਨੋਟ ਹੀ ਨੇ ਜਿਹੜੇ ਜੰਗਾਲੇ ਹੋਏ ਨਟ ਵੀ ਖੋਲ੍ਹ ਦਿੰਦੇ ਨੇ। ਇਹਨਾਂ ਨੋਟਾਂ ਲਈ ਤਾਂ ਇਸ ਬਿਹਾਰੀ ਨੂੰ ਵੀ ਸਰਦਾਰ ਬਣਾ ਕੇ ਰੱਖਣਾ ਪੈਣਾ। ਸੰਜੂ ਦੀ ਗੱਲ ਸੁਣ ਕੇ ਕੰਮਾ ਖਾਸਾ ਸਮਾਂ ਸੋਚਦਾ ਰਿਹਾ ਤੇ ਬੋਲਿਆ, ਬਾਈ ਮੈਨੂੰ ਇਹ ਤਾਂ ਨਹੀਂ ਪਤਾ ਕਿ ਨਜ਼ਾਰੇ ਕੀ ਹੁੰਦੇ ਨੇ, ਬਸ ਇੰਨਾ ਪਤਾ ਹੁਣ ਤਾਂ ਅੰਦਰ ਖੋਹ ਜਿਹੀ ਪਈ ਜਾਂਦੀ ਆ। ਇੰਜ ਲੱਗਦਾ ਕਿ ਜ਼ਿੰਦਗੀ ਤਾਂ ਕਦੋਂ ਦੀ ਪਿੱਛੇ ਰਹਿ ਗਈ। ਹੁਣ ਤਾਂ ਜ਼ਿੰਦਗੀ ਦੇ ਕੰਕਰ ਚੁਗਦੇ ਫਿਰਦੇ ਆਂ। ਕੋਈ ਰਿਸ਼ਤਾ ਨਹੀਂ, ਕੋਈ ਵਿਆਹ ਸ਼ਾਦੀ ਨਹੀਂ, ਮਨ ਸ਼ਾਂਤ ਨਹੀਂ। ਮਨ ਸ਼ਾਂਤ ਹੋਣ ਲੱਗਦਾ ਤੇ ਚੁਟਕੀ ਭਰ ਚਿੱਟਾ ਫਿਰ ਕੰਢੇ 'ਤੇ ਕਰ ਦਿੰਦਾ। ਲੋਕ ਆਪਣੀਆਂ ਤਕਲੀਫਾਂ ਸਾਡੇ ਰਾਹੀਂ ਦੂਰ ਕਰਦੇ ਨੇ ਤੇ ਸਾਨੂੰ ਅਨਾਥ ਜਿਹਾ ਛੱਡ ਕੇ ਤੁਰਦੇ ਬਣਦੇ ਨੇ। ਕੰਮੇ ਨੇ ਆਪਣੇ ਮਨ ਦੀ ਵਿਥਿਆ ਖੋਲ੍ਹੀ ਤਾਂ ਕੁਝ ਪਲਾਂ ਲਈ ਸਨਾਟਾ ਛਾ ਗਿਆ। ਸਾਰੇ ਚੁੱਪਚਾਪ ਉਹਦੇ ਮੂੰਹ ਵੱਲ ਦੇਖ ਰਹੇ ਸਨ। ਇਹ ਲੰਮਾ ਜਿਹਾ ਸਾਹ ਲੈ ਕੇ ਫਿਰ ਬੋਲਿਆ, ਮੈਨੂੰ ਪੰਜਾਬ ਤੇ ਮੇਰਾ ਬਾਪੂ ਦੋਵੇਂ ਇੱਕੋ ਜਿਹੇ ਲੱਗਦੇ ਹੁੰਦੇ ਸੀ। ਮੈਂ ਦੋਹਾਂ ਨੂੰ ਪਿਆਰ ਕਰਦਾ ਸੀ। ਮੈਂ ਆਪਣੇ ਬਾਪੂ ਨੂੰ ਤਾਂ ਗਵਾ ਲਿਆ, ਲੱਗਦਾ ਹੁਣ ਪੰਜਾਬ ਵੀ। ਉਹਦਾ ਕਹਿੰਦੇ ਹੋਏ ਦਾ ਗੱਚ ਭਰ ਆਇਆ। ਭਾਈ, ਭਾਵਨਾਵਾਂ ਦਾ ਇਹਨਾਂ ਕੰਮਾਂ ਨਾਲ ਕੋਈ ਮੇਲ ਨਹੀਂ, ਧੀਰੇ ਨੇ ਉਹਦੇ ਮੋਢੇ 'ਤੇ ਹੱਥ ਰੱਖਦੇ ਨੇ ਕਿਹਾ। ਘੋਗੇ ਵੀਰ, ਕਿੱਥੇ ਦੇਣਾ ਸਮਾਨ? ਲਿਆ ਮੈਨੂੰ ਫੜਾ, ਮੇਰਾ ਦਿਲ ਨਹੀਂ ਕਰਦਾ ਹੋਰ ਇੱਥੇ ਬੈਠਣ ਨੂੰ। ਕੰਮਾ ਨੀਵੀਂ ਪਾਉਂਦਾ ਹੋਇਆ ਸੰਜੂ ਵੱਲ ਕਣੱਖਾ ਜਿਹਾ ਝਾਕਦਾ ਬੋਲਿਆ, तुम तो जाओगे नहीं यहाँ से, जब तुम्हें दिखाई वो क्या कहते हैं ਸੁਲਫੇ ਕੀ ਲਾਟ ਜੈਸੀ ਕੁਰੀ। ਸੰਜੂ ਮੂੰਹ ਅੱਡ ਅੱਡ ਬੋਲ ਰਿਹਾ ਸੀ। ਘੋਗੇ ਬਾਈ, ਇਸ ਦੋਗਲੀ ਨਸਲ ਨੂੰ ਕਹਿ ਮੇਰੀਆਂ ਗੱਲਾਂ ਦਾ ਜਵਾਬ ਨਾ ਦੇਵੇ, ਕੰਮੇ ਨੇ ਸੰਜੂ ਵੱਲ ਅੱਖ ਕੱਢਦੇ ਨੇ ਕਿਹਾ। ਠੀਕ ਆ ਕੰਮੇ, ਆ ਚੱਕ ਮਾਲ, ਲੱਗ ਜਾ ਕੰਮ ਤੇ।
ਘੋਗੇ ਨੇ ਲਿਫਾਫਾ ਫੜਾਉਂਦੇ ਕਿਹਾ, ਕਿਉਂਕਿ ਘੋਗਾ ਕੰਮੇ ਦੇ ਮਨ ਅੰਦਰ ਸਵੈਦੀ ਹੋਣ ਦੇ ਚੱਲ ਰਹੇ ਯੁੱਧ ਨੂੰ ਸਮਝ ਗਿਆ ਸੀ। ਉਹ ਚਾਹੁੰਦਾ ਸੀ ਕਿ ਭਾਵਨਾਵਾਂ ਦੇ ਦਰਿਆਵਾਂ ਨੂੰ ਜਲਦੀ ਬੰਨ੍ਹ ਲੱਗ ਜਾਵੇ ਤਾਂ ਚੰਗਾ, ਨਹੀਂ ਤਾਂ ਇਹੋ ਜਿਹੇ ਦਰਿਆਵਾਂ ਸਾਡੇ ਵਰਗੇ ਗੰਦ ਨੂੰ ਹੁੰਝਣ ਵਿੱਚ ਬਿੰਦ ਨਹੀਂ ਲਾਉਂਦੇ। ਘੋਗਾ ਬਾਈ, ਯੇ ਤੋ ਰੰਗ ਮੇ ਭਾਂਗ ਡਾਲ ਗਿਆ, ਸੰਜੂ ਨੇ ਘੋਗੇ ਨੂੰ ਕੰਮੇ ਵੱਲ ਹੱਥ ਕਰਕੇ ਕਿਹਾ ਤਾਂ ਘੋਗੇ ਨੂੰ ਲੱਗਿਆ ਜਿਵੇਂ ਸੰਜੂ ਨਾਲ ਬੈਠੇ ਦਾ ਉਹਦਾ ਵਜੂਦ ਹੀ ਦੋਗਲਾ ਜਿਹਾ ਬਣ ਗਿਆ ਹੁੰਦਾ। ਉਹ ਸੰਜੂ ਵੱਲ ਉਦਾਸੀਆਂ ਜਿਹੀਆਂ ਨਜ਼ਰਾਂ ਨਾਲ ਝਾਕਦਾ ਹੋਇਆ ਬੋਲਿਆ, ਸੰਜੂ ਤੂੰ ਨਹੀਂ ਸਮਝੇਂਗਾ ਇਸ ਮਿੱਟੀ ਦਾ ਮੋਹ। ਤੁਹਾਨੂੰ ਇਹ ਮਿੱਟੀ ਲੱਗਦੀ ਆ? ਇਹ ਕੇਵਲ ਮਿੱਟੀ ਨਹੀਂ, ਸਗੋਂ ਇਸ ਵਿੱਚ ਸਾਡੇ ਪੁਰਖਿਆਂ ਦੇ ਖੂਨ ਪਸੀਨੇ ਦੀ ਖੁਸ਼ਬੂ ਏ। ਇੱਥੋਂ ਦੀਆਂ ਫਸਲਾਂ 'ਚ ਸਾਡੇ ਪੁਰਖਿਆਂ ਦੀ ਮਿਹਨਤ ਦਾ ਰੰਗ ਆ। ਪਰ ਚਿੱਟਾ ਤੇ ਤੁਸੀਂ ਖਾ ਗਏ ਸਾਨੂੰ, ਸਾਡੀਆਂ ਫਸਲਾਂ ਨੂੰ ਤੇ ਸਾਡੀਆਂ ਨਸਲਾਂ ਨੂੰ। ਕੰਮੇ ਦੀਆਂ ਗੱਲਾਂ ਸੁਣ ਕੇ ਘੋਗੇ ਨੂੰ ਵੀ ਆਪਣੀ ਮਿੱਟੀ 'ਚੋਂ ਖੁਸ਼ਬੂ ਆਉਣ ਲੱਗ ਪਈ ਸੀ, ਜਿਹਨੂੰ ਉਹ ਆਪਣੇ ਮਨ 'ਚੋਂ ਵਿਸਾਰੀ ਬੈਠਿਆ ਸੀ। ਉਹਨੂੰ ਹੁਣ ਆਪਣਾ ਦਾਦਾ ਤੇ ਦਾਦੇ ਦੀਆਂ ਕਹਾਣੀਆਂ ਯਾਦ ਆ ਰਹੀਆਂ ਸੀ। ਦਾਦੇ ਦਾ ਮੰਜਾ ਗਰਮੀ ਦੀ ਰੁੱਤੇ ਤਾਰਿਆਂ ਦੀ ਛਾਵੇਂ ਕੋਠੇ ਤੇ ਹੁੰਦਾ ਸੀ। ਘੋਗਾ ਆਪਣੇ ਦਾਦੇ ਦਾ ਲਾਡਲਾ ਪੋਤਾ ਸੀ। ਉਹ ਸਕੂਲੋਂ ਆ ਕੇ ਭਾਵੇਂ ਦਿਨੇ ਕਿਤੇ ਵੀ ਘੁੰਮਦਾ ਰਹਿੰਦਾ, ਪਰ ਰਾਤ ਨੂੰ ਉਹ ਕਿੰਨਾ ਕਿੰਨਾ ਸਮਾਂ ਆਪਣੇ ਦਾਦੇ ਤੋਂ ਕਹਾਣੀਆਂ ਸੁਣਦਾ ਰਹਿੰਦਾ। ਉਹਦਾ ਦਾਦਾ ਉਹਨੂੰ ਹਮੇਸ਼ਾ ਕਹਿੰਦਾ ਹੁੰਦਾ ਸੀ, ਪੁੱਤਰਾ, ਮਿੱਟੀ ਸਾਡੀ ਜਿੰਦ ਜਾਨ ਆ, ਮਿੱਟੀ ਸਾਡਾ ਵਜੂਦ ਆ, ਮਿੱਟੀ ਹੀ ਆ, ਅਸੀਂ ਤੇ ਮਿੱਟੀ ਵਿੱਚ ਹੀ ਮਿਲ ਜਾਂਦੇ ਹਾਂ। ਫਿਰ ਦਾਦੂ, ਆਪਾਂ ਜੰਮਦੇ ਕਿਉਂ ਆ? ਜੇ ਮਿੱਟੀ ਆ ਤਾਂ ਮਿੱਟੀ 'ਚ ਮਿਲਣਾ। ਘੋਗੇ ਨੇ ਦਾਦੇ ਦੀ ਗੱਲ ਨੂੰ ਮੋੜਦੇ ਹੋਏ ਕਿਹਾ ਤਾਂ ਦਾਦਾ ਉਹਨੂੰ ਬੁੱਕਲ 'ਚ ਲੈਂਦਾ ਹੋਇਆ ਬੋਲਿਆ, ਮਿੱਟੀ ਸਾਡੀ ਮਾਂ ਏ, ਮਮਤਾ ਕਰਕੇ ਜੰਮ ਪੈਂਦੇ ਆ ਪੁੱਤ, ਇਸ ਲਈ ਸਾਨੂੰ ਮਾਂ ਨੂੰ ਨਹੀਂ ਭੁੱਲਣਾ ਚਾਹੀਦਾ। ਸਾਨੂੰ ਮਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਮਿੱਟੀ ਨੂੰ ਦਾਦੂ? ਘੋਗਾ ਭੋਲਾ ਜਿਹਾ ਮੂੰਹ ਬਣਾ ਕੇ ਬੋਲਿਆ, ਮਾਂ, ਮਿੱਟੀ, ਮਮਤਾ, ਮੋਹ, ਮੁਹੱਬਤ ਸਭ ਇੱਕ ਨੇ। ਜਿਵੇਂ ਅਸੀਂ ਪੰਜਾਬ 'ਚ ਜੰਮੇ ਹਾਂ ਤਾਂ ਪੰਜਾਬ ਦੀ ਮਿੱਟੀ ਸਾਡੀ ਮਾਂ ਹੈ। ਸਾਡਾ ਫਰਜ਼ ਆ ਪੁੱਤ ਮਾਂ ਨੂੰ ਤੇ ਮਿੱਟੀ ਨੂੰ ਸੰਭਾਲਣ ਦਾ। ਦਾਦੇ ਨੇ ਘੋਗੇ ਨੂੰ ਕਿਹਾ ਤਾਂ ਘੋਗਾ ਬੋਲਿਆ, ਦਾਦੂ, ਮਾਂ ਮਿੱਟੀ ਨੂੰ ਸੰਭਾਲਦਾ ਵੀ ਆ ਕੋਈ? ਸੰਭਾਲਦੇ ਨੇ ਪੁੱਤ, ਉਹ ਵੀ ਸਮਾਂ ਹੁੰਦਾ ਸੀ ਜਦੋਂ ਵੱਡੇ ਵੱਡੇ ਜ਼ਗੀਰਦਾਰ ਮੁਜ਼ਾਰਿਆਂ ਤੇ ਬਹੁਤ ਜ਼ੁਲਮ ਕਰਦੇ। ਉਹਨਾਂ ਦੀ ਮਾਂ ਮਿੱਟੀ ਨੂੰ ਆਪਣੇ ਕਬਜ਼ੇ 'ਚ ਰੱਖਦੇ ਸੀ ਤੇ ਉਹਨਾਂ ਤੋਂ ਉਹਨਾਂ ਦੀ ਮਿੱਟੀ ਵਿੱਚ ਹੀ ਕੰਮ ਕਰਾਉਂਦੇ, ਫਿਰ ਉਹਨਾਂ ਤੇ ਜ਼ੁਲਮ ਕਰਕੇ ਉਹਨਾਂ ਨੂੰ ਉਹਨਾਂ ਦੀ ਹੀ ਮਿੱਟੀ 'ਚ ਮਿਲਾ ਦਿੰਦੇ ਸੀ। ਦਾਦੇ ਨੇ ਘੋਗੇ ਨੂੰ ਕਿਹਾ। ਫਿਰ ਦਾਦੂ, ਮਿੱਟੀ ਦਾ ਕੀ ਬਣਿਆ? ਘੋਗੇ ਨੇ ਉਤਸੁਕਤਾ ਨਾਲ ਪੁੱਛਿਆ। ਪੁੱਤ, ਮਾਂ ਦੇ ਪੁੱਤਾਂ ਨੇ ਆਪਣੀ ਮਾਂ ਮਿੱਟੀ ਨੂੰ ਮਿੱਟੀ 'ਚ ਨਹੀਂ ਮਿਲਣ ਦਿੱਤਾ, ਭਾਵੇਂ ਕਿੰਨੇ ਹੀ ਪਰਵਾਨੇ ਆਪਣੀ ਮਿੱਟੀ ਲਈ ਮਿੱਟੀ 'ਚ ਮਿਲ ਗਏ। ਦਾਦੇ ਨੇ ਟੁੱਟਦੇ ਹੋਏ ਤਾਰੇ ਵੱਲ ਹੱਥ ਕਰਦੇ ਨੇ ਕਿਹਾ।
ਤੂੰ ਕਦੇ ਸੰਭਾਲਿਆ ਦਾਦੂ ਆਪਣੀ ਮਾਂ ਮਿੱਟੀ ਨੂੰ? ਘੋਗੇ ਨੇ ਤਾਰਿਆਂ ਦੇ ਬਣਦੇ ਵੱਖਰੇ ਵੱਖਰੇ ਆਕਾਰਾਂ ਤੇ ਆਪਣੀਆਂ ਉਂਗਲਾਂ ਹਵਾਵਾਂ ਵਿੱਚ ਘੁਮਾਉਂਦੇ ਨੇ ਦਾਦੇ ਨਾਲ ਲਿਪਟਦੇ ਨੇ ਕਿਹਾ। ਹਾਂ, ਮੈਂ ਵੀ ਆਪਣੀ ਮਿੱਟੀ ਨੂੰ ਸੰਭਾਲਿਆ। ਮੈਂ ਕਦੇ ਆਪਣੇ ਆਪ ਨੂੰ ਨਹੀਂ ਸੰਭਾਲਿਆ, ਪਰ ਆਪਣੀ ਮਿੱਟੀ, ਆਪਣੇ ਵਜੂਦ ਨੂੰ ਸੰਭਾਲਣ ਲਈ ਹਮੇਸ਼ਾ ਲੜਦਾ ਰਿਹਾ। ਉਹ ਕਿਵੇਂ ਦਾਦੂ? ਇੱਕ ਨਕਸਲਵਾੜੀ ਲਹਿਰ ਚੱਲੀ ਸੀ, ਜਿਵੇਂ ਜਗੀਰਦਾਰਾਂ ਤੋਂ ਆਪਣੀ ਮਾਂ ਨੂੰ ਬਚਾਉਣ ਲਈ ਕਿੰਨੇ ਲੋਕ ਸ਼ਹੀਦ ਹੋਏ ਸੀ। ਉਸੇ ਤਰ੍ਹਾਂ ਹੀ ਪੁੱਤ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਫਿਰ ਉੱਠੇ ਤੇ ਆਪਣੇ ਹੱਕਾਂ ਲਈ, ਆਪਣੀ ਮਿੱਟੀ ਲਈ ਇਕੱਠੇ ਹੋ ਕੇ ਲੜੇ। ਉਹ ਲੋਕ ਲੜਦੇ ਤਾਂ ਆਪਣੇ ਹੱਕਾਂ ਲਈ ਸੀ, ਪਰ ਉਹਨਾਂ ਨੂੰ ਨਕਸਲੀ ਕਿਹਾ ਜਾਂਦਾ ਸੀ। ਉਹ ਲਹਿਰ ਨੂੰ ਨਕਸਲਵਾਦੀ ਲਹਿਰ ਕਿਹਾ ਜਾਂਦਾ ਸੀ। ਸਮੇਂ ਦੀਆਂ ਸਰਕਾਰਾਂ ਇੱਕ ਲੋਕ ਲਹਿਰ ਨੂੰ ਕੁਚਲਣ ਲਈ ਪੱਬਾਂ ਭਾਰ ਸੀ। ਮੈਂ ਉਸ ਸਮੇਂ ਇਸ ਲੋਕ ਲਹਿਰ ਦਾ ਹਿੱਸਾ ਸੀ। ਲੋਕ ਮੈਨੂੰ ਬਾਬੂ ਨਕਸਲੀਏ ਦੇ ਨਾਮ ਤੋਂ ਜਾਣਦੇ ਸੀ। ਜਦੋਂ ਅਸੀਂ ਆਪਣੇ ਹੱਕਾਂ ਲਈ ਸਰਕਾਰ ਦੇ ਨੱਕ 'ਚ ਦਮ ਕੀਤਾ ਤਾਂ ਸਰਕਾਰ ਸਾਨੂੰ ਲੱਭਣ ਲੱਗ ਪਈ। ਫਿਰ ਦਾਦੂ ਤੁਸੀਂ ਲੱਭ ਗਏ ਸੀ? ਘੋਗਾ ਉੱਠ ਕੇ ਮੰਜੇ ਤੇ ਬੈਠਦਾ ਹੋਇਆ ਬੋਲਿਆ। ਜਦੋਂ ਪੁਲਿਸ ਨੇ ਆਪਣੇ ਪਿੰਡ ਛਾਪਾ ਮਾਰਿਆ ਸਾਨੂੰ ਲੱਭਣ ਲਈ, ਪੂਰੇ ਪਿੰਡ ਦਾ ਕੁੱਟ-ਕੁੱਟ ਕੇ ਨਾਸ਼ ਮਾਰ ਦਿੱਤਾ, ਪਰ ਕਿਸੇ ਪਿੰਡ ਵਾਲੇ ਨੇ ਸਾਡੀ ਮੁਖਬਰੀ ਨਹੀਂ ਸੀ ਕੀਤੀ। ਮੁਖਬਰੀ ਕੀ ਹੁੰਦੀ ਹੈ ਦਾਦੂ? ਘੋਗੇ ਨੇ ਆਪਣੇ ਦਾਦੇ ਦੀ ਠੋਡੀ ਤੇ ਹੱਥ ਰੱਖਦੇ ਨੇ ਪੁੱਛਿਆ। ਮੁਖਬਰੀ ਮਤਲਬ ਲੋਕਾਂ ਤੋਂ ਸਾਡੇ ਬਾਰੇ ਪੁੱਛਿਆ ਸੀ ਕਿ ਅਸੀਂ ਕਿੱਥੇ ਲੁਕੇ ਹੋਏ ਹਾਂ। ਬਾਬੂ ਨੇ ਆਪਣੇ ਪੋਤੇ ਘੋਗੇ ਦੇ ਸਿਰ ਤੇ ਹੱਥ ਫੇਰਦੇ ਨੇ ਕਿਹਾ। ਦਾਦੂ, ਜੇ ਹੁਣ ਪੁਲਿਸ ਲੋਕਾਂ ਤੋਂ ਤੁਹਾਨੂੰ ਫੜਨ ਬਾਰੇ ਪੁੱਛਦੀ, ਹੁਣ ਤਾਂ ਲੋਕਾਂ ਨੇ ਛੇਤੀ ਫੜਾ ਦੇਣਾ ਸੀ, ਘੋਗਾ ਬੋਲਿਆ। ਪੁੱਤ, ਪਿੰਡ ਦੇ ਬੇਕਸੂਰ ਲੋਕਾਂ ਨੂੰ ਵੀ ਬਹੁਤ ਕੁੱਟਿਆ, ਪਰ ਇਹ ਲੋਕਾਂ ਦੀ ਲਹਿਰ ਸੀ, ਇਸ ਲਈ ਸਾਰੇ ਲੋਕ ਸਾਡੇ ਨਾਲ ਸੀ। ਅਸੀਂ ਕਿੰਨੇ ਦਿਨ ਇੱਖਾਂ, ਨਹਿਰਾਂ, ਸਰਕੜਿਆਂ ਵਿੱਚ ਲੁਕੇ ਰਹੇ, ਪਰ ਇੱਕ ਰਾਤ ਅਸੀਂ ਨਹਿਰ ਦੀ ਪਟੜੀ ਨਾਲ ਮੂਮ ਦੇ ਪੁਲ ਕੋਲ ਖਜ਼ਾਨਾ ਵਿੱਚ ਭੁੱਖਣ ਭਾਣੇ ਪਏ ਸੀ। ਭੁੱਖ ਤੇ ਸਰੀਰ ਦੇ ਦੁੱਖ ਨੇ ਸਾਨੂੰ ਤੋੜ ਸੁੱਟਿਆ ਸੀ, ਪਰ ਪੁਲਿਸ ਨੇ ਸਾਨੂੰ ਪਿਆਂ ਨੂੰ ਆ ਕੇ ਨੱਪ ਲਿਆ। ਉਹ ਜਿਉਂ ਹੀ ਮੈਨੂੰ ਫੜਨ ਲੱਗੇ, ਮੈਂ ਭੱਜ ਕੇ ਨਹਿਰ 'ਚ ਛਾਲ ਮਾਰ ਦਿੱਤੀ, ਪਰ ਗੁਰਲਾਲ ਉਹਨਾਂ ਦੇ ਹੱਥ ਲੱਗ ਗਿਆ। ਮੈਨੂੰ ਲੱਭਣ ਲਈ ਉਹਨਾਂ ਨੇ ਬਹੁਤ ਬੈਟਰੀਆਂ ਬੂਟਰੀਆਂ ਮਾਰੀਆਂ, ਪਰ ਮੈਂ 20 ਕੁ ਕਿੱਲਿਆਂ ਜਿੰਨੀ ਦੂਰ ਤੱਕ ਦਾ ਤਰਦਾ ਰਿਹਾ। ਫਿਰ ਵਾਹੀ ਦੇ ਬੁੱਝਿਆਂ ਵਿੱਚ ਵੜ ਕੇ ਬਹਿ ਗਿਆ। ਉਹ ਲੰਮਾ ਜਿਹਾ ਹੌਕਾ ਲੈ ਕੇ ਘੋਗੇ ਨੂੰ ਬੁੱਕਲ 'ਚ ਘੁੱਟਦਾ ਹੋਇਆ ਫਿਰ ਬੋਲਿਆ, ਪੁਲਿਸ ਮੈਨੂੰ ਲੱਭਦੀ ਰਹੀ, ਪਰ ਜਦੋਂ ਮੈਂ ਉਹਨਾਂ ਨੂੰ ਨਾ ਮਿਲਿਆ ਤਾਂ ਨਹਿਰ ਦੇ ਪਾਣੀਆਂ ਦੇ ਆਲੇ-ਦੁਆਲੇ ਫੈਲੇ ਸਰਕੜਿਆਂ ਦੇ ਚਾਰੇ ਪਾਸੇ ਗੋਲੀਆਂ ਦਾ ਮੀਂਹ ਵਰਾ ਦਿੱਤਾ ਤੇ ਪੁਲਿਸ ਦੇ ਇੱਕ ਗੋਲੀ ਸਰਕੜਿਆਂ ਨੂੰ ਚੀਰਦੀ ਹੋਈ ਮੇਰੇ ਪੱਟ ਤੇ ਆ ਲੱਗੀ। ਮੈਂ ਪੱਟ ਨੂੰ ਪਰਨੇ ਨਾਲ ਬੰਨ੍ਹ ਕੇ ਉੱਥੇ ਹੀ ਬੈਠਾ ਰਿਹਾ। ਦਿਨ ਚੜ੍ਹਦੇ ਨੂੰ ਉੱਥੋਂ ਨਿਕਲ ਕੇ ਨਹਿਰੋਂ ਪਾਰ ਟਿੱਬਿਆਂ 'ਚ ਜਾ ਕੇ ਪਿਆ।
ਖੇਤਾਂ 'ਚ ਕੰਮ ਕਰਦੇ ਹਾਲੀ ਮੈਨੂੰ ਚੁੱਕ ਕੇ ਦੂਰ ਢਹੇ ਇੱਕ ਕੋਠੇ 'ਚ ਲੈ ਗਏ। ਇਹ ਕੋਠਾ ਵੱਡੇ ਪਹੇ ਤੋਂ ਕਾਫੀ ਦੂਰ ਹੋਣ ਕਰਕੇ ਮੈਂ ਕਈ ਦਿਨ ਇੱਥੇ ਰਿਹਾ। ਖੇਤਾਂ 'ਚ ਕੰਮ ਕਰਦੇ ਹਾਲੀਆਂ ਨੇ ਮੇਰੇ ਪੱਟ 'ਚੋਂ ਗੋਲੀ ਤਾਂ ਕੱਢਤੀ, ਪਰ ਮੇਰੀ ਲੱਤ ਸਦਾ ਲਈ ਆਰੀ ਹੋ ਗਈ ਸੀ। ਉਹਦੇ ਦਾਦੇ ਦੀਆਂ ਅੱਖਾਂ 'ਚੋਂ ਪਾਣੀ ਛਲਕ ਰਿਹਾ ਸੀ। ਦਾਦੂ, ਫਿਰ ਗੁਰਲਾਲ ਅੰਕਲ ਦਾ ਕੀ ਬਣਿਆ? ਘੋਗੇ ਨੇ ਮੰਜੇ ਦੇ ਪਾਵੇ ਨਾਲ ਪਏ ਤੌੜੇ 'ਚੋਂ ਪਾਣੀ ਪੀ ਕੇ ਮੂੰਹ ਪੂੰਝਦੇ ਨੇ ਕਿਹਾ, ਪੁੱਤ, ਉਹਦਾ ਬਹੁਤ ਬੁਰਾ ਹਾਲ ਹੋਇਆ। ਪੁਲਿਸ ਨੇ ਉਹਨੂੰ ਨੰਗਾ ਕਰਕੇ ਜੀਪ ਦੇ ਮਗਰ ਬੰਨ੍ਹ ਲਿਆ। ਉਹਦੇ ਤਨ 'ਤੇ ਕੇਵਲ ਇੱਕ ਨਿੱਕਰ ਸੀ। ਉਹਨੂੰ ਮੂਮ ਦੇ ਪੁਲ ਤੋਂ ਸਿੱਧੀ ਨਹਿਰ ਦੀ ਪਟੜੀ ਤੋਂ ਧਕੇਰ ਪਿੰਡ ਨੂੰ ਜੀਪ ਦੇ ਮਗਰ ਬੰਨ੍ਹ ਕੇ ਘੜੀਸ ਕੇ ਲਿਆਂਦਾ ਗਿਆ। ਪਰ ਉਸ ਸੂਰਮੇ ਨੇ ਸੀਹ ਨਹੀਂ ਸੀ ਕੀਤੀ। ਧਨੇਰ ਪਿੰਡ ਵਿੱਚ ਦੀ ਪੁਲਿਸ ਦੀ ਜੀਪ ਯੋਧੇ ਨੂੰ ਘੜੀਸਦੀ ਹੋਈ ਲੰਘੀ ਤਾਂ ਸਾਰਾ ਪਿੰਡ ਉਹਦੇ ਮਗਰ ਹੋ ਤੁਰਿਆ। ਪੁਲਿਸ ਦਾ ਮਕਸਦ ਵੀ ਲੋਕਾਂ ਦੇ ਦਿਲਾਂ 'ਚ ਦਹਿਸ਼ਤ ਪੈਦਾ ਕਰਨੀ ਸੀ, ਤਾਂ ਕਿ ਲੋਕ ਸਰਕਾਰਾਂ ਨਾਲ ਮੱਥਾ ਲਾਉਣ ਦਾ ਹੌਸਲਾ ਨਾ ਕਰ ਸਕਣ। ਧਨੇਰ ਤੋਂ ਬਾਅਦ ਜੀਪ ਨੂੰ ਖੇਤਾਂ ਦੇ ਵਿੱਚ ਦੀ ਪਾ ਲਿਆ। ਕਣਕ ਵੱਢੀ ਹੋਈ ਸੀ। ਕਣਕ ਦੇ ਕਰਚਿਆਂ ਦੇ ਲਾਲ ਨੂੰ ਵੱਢ ਕੇ ਲਾਸ਼ ਵਿੱਚ ਬਦਲ ਦਿੱਤਾ ਸੀ। ਫਿਰ ਵੀ ਪੁਲਿਸ ਦੀ ਜੀਪ ਉਹਨੂੰ ਘੜੀਸਦੀ ਹੋਈ ਵਿਚਕਾਰਲੇ ਪੁਲ 'ਤੇ ਲੈ ਆਈ। ਉੱਥੇ ਕੱਖ ਕਾਨੇ ਇਕੱਠੇ ਕਰਕੇ ਉਹਦੀ ਲਾਸ਼ 'ਤੇ ਤੇਲ ਪਾ ਕੇ ਉਹਨੂੰ ਫੂਕ ਦਿੱਤਾ ਗਿਆ। ਹਜ਼ਾਰਾਂ ਦੀ ਗਿਣਤੀ 'ਚ ਲੋਕ ਉਸ ਯੋਧੇ ਨੂੰ ਸ਼ਹੀਦ ਹੁੰਦੇ ਦੇਖ ਰਹੇ ਸੀ। ਉੱਥੇ ਅੱਜ ਵੀ ਉਹਦੀ ਯਾਦਗਾਰ ਬਣੀ ਹੋਈ ਆ। ਇਸ ਤਰ੍ਹਾਂ ਪੁੱਤਰ, ਆਪਣੀ ਮਾਂ ਮਿੱਟੀ ਲਈ ਉਹ ਯੋਧਾ ਮਿੱਟੀ 'ਚ ਮਿਲ ਗਿਆ ਸੀ। ਆਪਣੇ ਦਾਦੇ ਦੀ ਕਹਾਣੀ ਸੁਣ ਕੇ ਘੋਗਾ ਵੀ ਹੁਬਕੀ ਹੁਬਕੀ ਰੋ ਰਿਹਾ ਸੀ। ਉਹਦੇ ਦਾਦੇ ਬਾਬੂ ਨਕਸਲੀਏ ਨੇ ਉਹਨੂੰ ਵਰਾਉਂਦੇ ਹੋਏ ਕਿਹਾ, ਬੱਸ ਪੁੱਤ, ਆਪਣੀ ਮਾਂ ਮਿੱਟੀ ਨੂੰ ਜ਼ਰੂਰ ਸੰਭਾਲਿਓ, ਕਿਤੇ ਇਹ ਨਾ ਹੋਵੇ ਮੇਰੀ ਲੱਤ ਤੇ ਲਾਲ ਦੀ ਯਾਦਗਾਰ ਤੁਹਾਨੂੰ ਸਾਰੀ ਜ਼ਿੰਦਗੀ ਛੁਡਾਉਂਦੇ ਰਹਿਣ। ਹੁਣ ਘੋਗੇ ਨੂੰ ਖੋਲੇ ਦੇ ਖੂੰਜੇ ਵਿੱਚ ਬੈਠੇ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹਨੇ ਮਾਂ ਮਿੱਟੀ ਨੂੰ ਮਿੱਟੀ 'ਚ ਰੋਲਤਾ ਹੋਵੇ। ਉਹ ਮਿੱਟੀ ਦੀ ਮੁੱਠੀ ਭਰਦਾ ਬੋਲਿਆ, ਦਾਦਾ ਹਮੇਸ਼ਾ ਕਹਿੰਦਾ ਹੁੰਦਾ ਸੀ, ਫਰੀਦਾ ਖਾਕ ਨਾ ਨਿੰਦੀਐ, ਖਾਕ ਜੇਡ ਨਾ ਕੋਈ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਈ। ਉਹ ਮਹਿਸੂਸ ਕਰ ਰਿਹਾ ਸੀ ਕਿ ਉਹ ਉਸੇ ਦਾਦੇ ਦਾ ਪੁੱਤ ਹੈ ਜਿਹਨੇ ਮਿੱਟੀ ਨੂੰ ਵੀ ਮਿੱਟੀ ਨਹੀਂ ਸੀ ਹੋਣ ਦਿੱਤਾ, ਤੇ ਉਹ ਆਪ ਵੀ ਮਿੱਟੀ ਨਾਲ ਮਿੱਟੀ ਹੋ ਰਿਹਾ ਤੇ ਮਿੱਟੀ ਨੂੰ ਵੀ ਮਿੱਟੀ ਕਰੀ ਜਾ ਰਿਹਾ ਸੀ। ਉਹਦੀਆਂ ਆਪਣੇ ਆਪ ਬਾਰੇ ਸੋਚਦੇ ਦੀਆਂ ਭੁੱਬਾਂ ਨਿਕਲ ਗਈਆਂ। ਸੰਜੂ ਘੋਗੇ ਦੇ ਕੋਲ ਹੁੰਦਾ ਹੋਇਆ ਬੋਲਿਆ, ਘੋਗੇ ਬਾਈ, ਮੈਨੇ ਆਜ ਜੁਗਾੜ ਮੰਗਾਇਆ, ਦੇਖਣਾ ਨਜ਼ਾਰਾ ਆਤਾ। ਘੋਗੇ ਦੇ ਦਿਲ ਦੀ ਹਾਲਤ ਤੋਂ ਬੇਖਬਰ ਸੰਜੂ ਨੇ ਆ ਕੇ ਜੁਗਾੜ ਲਿਆਉਣ ਦੀ ਖਬਰ ਸੁਣਾਈ ਤਾਂ ਉਹਦੇ ਉਦਾਸੇ ਜਿਹੇ ਦਿਲ 'ਚੋਂ ਹੂਕ ਨਿਕਲ ਗਈ। ਉਹ ਆਪਣੇ ਆਪ ਨੂੰ ਹੀ ਬੋਲਿਆ, ਇੱਥੇ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ। ਕੰਮਾਂ ਕਾਲੀਆਂ ਕਮਾਦੀਆਂ ਕਰਨ ਲਈ ਸਫ਼ਰ 'ਤੇ ਸੀ। ਅੱਜ ਸੰਜੂ ਦੀਆਂ ਗੱਲਾਂ ਨੇ ਉਹਦੇ ਅੰਦਰ ਆਪਣੇ ਪੰਜਾਬ ਲਈ ਤੜਫਣਾ ਜਿਹੀ ਪੈਦਾ ਕਰ ਦਿੱਤੀ ਸੀ। ਉਹਨੂੰ ਅੱਜ ਆਪਣਾ ਬਾਪੂ ਵੀ ਬਹੁਤ ਯਾਦ ਆ ਰਿਹਾ ਸੀ। ਉਹਦਾ ਬਾਪੂ ਇੱਕ ਦਰਵੇਸ਼ ਤੇ ਗੁਰਮੁਖਾਂ ਵਰਗਾ ਸੀ।
ਉਹਨੂੰ ਉਹ ਆਪਣਾ ਬਾਪੂ ਘੱਟ ਤੇ ਆੜੀ ਵੱਧ ਲੱਗਦਾ ਸੀ, ਪਰ ਆੜੀ ਦਾ ਹਮਸਫ਼ਰ ਬਣ ਕੇ ਜ਼ਿੰਦਗੀ ਦੇ ਲੰਮੇ ਸਫ਼ਰ 'ਤੇ ਚੱਲਣਾ ਸ਼ਾਇਦ ਰੱਬ ਨੂੰ ਮਨਜ਼ੂਰ ਨਹੀਂ ਸੀ। ਉਹ ਸੋਚਦਾ, ਸ਼ਾਇਦ ਕੋਈ ਬਾਪ ਹੋਣਾ ਜਿਹੜਾ ਆਪਣੇ ਪੁੱਤ ਨਾਲ ਬੈਠ ਕੇ ਐਨੀਆਂ ਗੱਲਾਂ ਕਰਦਾ ਹੋਵੇ, ਪਰ ਮੇਰਾ ਬਾਪੂ ਤਾਂ ਮੇਰੇ ਨਾਲ ਇੰਜ ਸੀ ਜਿਵੇਂ ਅਸੀਂ ਜਨਮਾਂ ਜਨਮਾਂਤਰਾਂ ਦੇ ਆੜੀ ਹੋਈਏ। ਉਹ ਜ਼ਿੰਦਗੀ ਦੇ ਅਤੀਤ ਵਿੱਚ ਚਲਿਆ ਗਿਆ। ਕੰਮਿਆ, ਤੂੰ ਬੜੀ ਮਿੰਨਤਾਂ ਤਰਲੇ ਕਰਕੇ ਲਿਆ ਸੀ ਓਏ, ਕੰਮੇ ਦੇ ਪਿਓ ਸੁਰਜਨ ਸਿੰਘ ਨੇ ਉਹਦੇ ਮੋਢੇ ਤੋਂ ਦੀ ਬਾਂਹ ਵਲਾਉਂਦੇ ਨੇ ਕਿਹਾ। ਤਾਂ ਕੰਮਾ ਬੋਲਿਆ, ਬਾਪੂ, ਭੈਣਾਂ ਤਾਂ ਹੈਗੀਆਂ ਸੀ, ਮੇਰੀ ਕੀ ਲੋੜ ਸੀ? ਤੇਰੀ ਲੋੜ ਕਿਉਂ ਨਹੀਂ ਸੀ? ਪਰ ਯਾਰ, ਮੈਨੂੰ ਇੱਕ ਆੜੀ ਦੀ ਲੋੜ ਸੀ। ਬਾਪੂ ਨੇ ਉਹਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ। ਬਾਪੂ ਜੀ, ਮੈਨੂੰ ਮਾਣ ਹੈ ਕਿ ਮੈਂ ਤੁਹਾਡਾ ਪੁੱਤ ਹਾਂ, ਕੰਮੇ ਨੇ ਹਿੱਕ ਤਾਣਦੇ ਨੇ ਕਿਹਾ। ਮੈਨੂੰ ਤੇਰੇ ਤੇ ਵੀ ਮਾਣ ਆ ਪੁੱਤਰਾ, ਪੜ੍ਹਾਈ ਕਰਨੀ ਆ ਦਿਲ ਲਾ ਕੇ, ਸੁਰਜਣ ਸਿੰਘ ਨੇ ਕੰਮੇ ਨੂੰ ਆਸ਼ੀਰਵਾਦ ਦਿੰਦੇ ਨੇ ਕਿਹਾ। ਕੰਮਾ ਯੂਨੀਵਰਸਿਟੀ ਦੀ ਪੜ੍ਹਾਈ ਲਈ ਪਟਿਆਲੇ ਚਲਿਆ ਗਿਆ। ਉਹਨੂੰ ਆਪਣੇ ਬਾਪੂ ਤੋਂ ਵਿਛੜ ਕੇ ਬਹੁਤ ਔਖਾ ਲੱਗਦਾ ਸੀ। ਮਾਂ ਤੇ ਬਾਪ ਉਸ ਲਈ ਤੀਰਥ ਸੀ। ਉਹ ਹਮੇਸ਼ਾ ਆਪਣੇ ਬੇਬੇ ਬਾਪੂ ਦੀਆਂ ਗੱਲਾਂ ਕਰਦਾ। ਉਹਦੇ ਸਾਥੀ ਆਖਦੇ, ਬਾਈ, ਅਜੇ ਤੂੰ ਦੁੱਧ ਚੁੰਘਦਾ ਜਵਾਕ ਹੀ ਲੱਗਦਾ, ਜਿਹੜਾ ਬੁੜਾ ਬੁੜੀ ਨੂੰ ਭੁੱਲਦਾ ਹੀ ਨਹੀਂ। ਬੁੜਾ ਬੁੜੀ ਕੀ ਹੁੰਦਾ ਓਏ? ਤੇਰੀ ਔਕਾਤ ਕੀ ਹੈ ਮੇਰੇ ਬਾਪੂ ਨੂੰ ਇਸ ਤਰ੍ਹਾਂ ਬੋਲਣ ਦੀ? ਕੰਮਾ ਹਰਖਦਾ ਹੋਇਆ ਉਹਨਾਂ ਨੂੰ ਚਾਰੇ ਪੈਰ ਚੁੱਕ ਕੇ ਪਿਆ। ਇਹਦੇ 'ਚ ਕੀ ਮਾੜਾ ਕਹਿਤਾ ਯਾਰ, ਬੁੜਾ ਬੁੜੀ ਹੀ ਤਾਂ ਹੁੰਦੇ ਨੇ। ਮੈਂ ਤਾਂ ਆਪਣੇ ਬਾਪੂ ਤੋਂ ਵੀ ਆਪਣੇ ਦਾਦਾ ਦਾਦੀ ਲਈ ਬੁੜਾ ਬੁੜੀ ਹੀ ਸੁਣਿਆ, ਉਹਦੇ ਸਾਥੀ ਨੇ ਸਪਸ਼ਟੀਕਰਨ ਦਿੰਦੇ ਨੇ ਕਿਹਾ। ਤੇ ਕੰਮਾ ਬੋਲਿਆ, ਅੱਛਾ, ਤੇਰੀ ਤਾਂ ਫਿਰ ਪਰਵਰਿਸ਼ ਹੀ ਐਸੀ ਲੱਗਦੀ ਆ ਵੀਰ। ਬਾਪੂ ਕਦੇ ਬੁੜਾ ਨਹੀਂ ਹੁੰਦਾ, ਉਹਦੀ ਔਲਾਦ ਉਹਨੂੰ ਬੁੜਾ ਕਰ ਦਿੰਦੀ ਆ। ਜੇ ਔਲਾਦ ਚਾਹੇ ਤਾਂ ਬਾਪੂ ਸਦੀਆਂ ਤੱਕ ਜਿਉਂਦਾ ਰਹਿ ਸਕਦਾ। ਬੇਬੇ ਬੱਚਿਆਂ ਲਈ ਹਮੇਸ਼ਾ ਮਮਤਾ ਦੀ ਮੂਰਤ ਰਹੀ ਆ, ਪਰ ਬਾਪੂ ਹਮੇਸ਼ਾ ਬੱਚਿਆਂ ਦੇ ਪਿਆਰ ਲਈ ਕਿਨਾਰੇ ਤੇ ਖੜ੍ਹਾ ਹੀ ਤਰਸਦਾ ਰਿਹਾ। ਉਹਨੇ ਬੱਚਿਆਂ ਦੇ ਸੁਪਨਿਆਂ ਲਈ ਆਪਣੇ ਆਪ ਨੂੰ ਪਤਾ ਨਹੀਂ ਕਿੱਥੇ-ਕਿੱਥੇ ਨਿਲਾਮ ਕੀਤਾ ਹੁੰਦਾ, ਪਰ ਬੱਚਿਆਂ ਦੀ ਗਲਵੱਕੜੀ ਉਸ ਲਈ ਸੁਪਨਾ ਬਣ ਕੇ ਰਹਿ ਜਾਂਦੀ ਹੈ। ਕੁਦਰਤ ਨੇ ਬਾਪੂ ਨੂੰ ਇਸ ਲਈ ਬਣਾਇਆ ਕਿ ਅਸੀਂ ਸੁਪਨਿਆਂ ਨੂੰ ਹਕੀਕਤ 'ਚ ਬਦਲ ਸਕੀਏ। ਉਹਨੂੰ ਹੁਣ ਆਪਣੇ ਬਾਪੂ ਦੀ ਯਾਦ ਆ ਗਈ ਸੀ। ਹੁਣ ਸਾਥੀਆਂ ਨੂੰ ਛੱਡ ਕੇ ਹੋਸਟਲ ਵੱਲ ਨੂੰ ਚਲਿਆ ਗਿਆ। ਸਮੇਂ ਦੀ ਪੈੜ ਵਿੱਚ ਪੈੜ ਧਰਦਾ ਕਰਮਜੀਤ ਹੁਣ ਯੂਨੀਵਰਸਿਟੀ ਦੇ ਸਿਰ ਕੱਢ ਵਿਦਿਆਰਥੀਆਂ 'ਚੋਂ ਸੀ। ਉਹਦੀ ਘੁੰਗਰਾਲੀ ਦਾੜ੍ਹੀ ਤੇ ਘੁੰਗਰਾਲੀਆਂ ਮੁੱਛਾਂ ਉਹਦੀ ਸਰਦਾਰੀ ਨੂੰ ਚਾਰ ਚੰਨ ਲਾਉਂਦੀਆਂ ਸੀ। ਪਰ ਪੇਂਡੂ ਰਹਿਤਲ ਦਾ ਇਹ ਸ਼ਹਿਜ਼ਾਦਾ ਸ਼ਹਿਰਨ ਦੀਆਂ ਅੱਖਾਂ ਵਿੱਚ ਆਪਣਾ ਦਿਲ ਹਾਰ ਚੁੱਕਿਆ ਸੀ। ਦੋ ਕੁ ਵਰ੍ਹਿਆਂ 'ਚ ਉਹ ਪਿੰਡ ਤੋਂ ਰਾਜਧਾਨੀ ਤੱਕ ਦਾ ਸਫ਼ਰ ਤੈਅ ਕਰ ਗਿਆ ਸੀ, ਕਿਉਂਕਿ ਚੰਡੀਗੜ੍ਹ ਦੀ ਉਹਦੇ ਨਾਲ ਪੜ੍ਹਦੀ ਦਿਲਪ੍ਰੀਤ ਉਸ ਨੂੰ ਬਾਪੂ ਦੇ ਪਿਆਰ ਤੋਂ ਆਪਣੀ ਮੁਹੱਬਤ ਤੱਕ ਦਾ ਸਫ਼ਰ ਤੈਅ ਕਰਵਾ ਚੁੱਕੀ ਸੀ। ਕਰਮ ਯਾਰ, ਤੂੰ ਜੇ ਕਿਤੇ ਨਿੱਕੀ ਨਿੱਕੀ ਦਾੜ੍ਹੀ ਰੱਖੇ ਨਾ ਤੇ ਵਾਲਾਂ ਦੀ ਕਟਿੰਗ ਕਰਿਆ ਕਰੇ ਤਾਂ ਗੱਲ ਹੋਰ ਹੀ ਹੋਇਆ ਕਰੇ, ਜਦੋਂ ਦਿਲਪ੍ਰੀਤ ਨੇ ਕੰਮੇ ਨੂੰ ਪਿਆਰ ਨਾਲ ਸਹਿਲਾਇਆ ਤਾਂ ਮਲਵਈ ਜੱਟ ਨੇ ਬੇਬੇ ਦੇ ਚਾਵਾਂ ਨਾਲ ਪਾਲੇ ਕੇਸ ਤੇ ਦਾੜ੍ਹੀ ਪੁਆਧਣ ਕੁੜੀ ਦੇ ਮੁਹੱਬਤ ਦੀ ਭੇਂਟ ਚੜ੍ਹਾ ਦਿੱਤੇ। ਜਦੋਂ ਕੰਮਾ ਬਦਲੇ ਹੋਏ ਚਿਹਰੇ ਨਾਲ ਘਰ ਆਇਆ ਤਾਂ ਉਹਦੇ ਬਾਪੂ ਸੁਰਜਣ ਸਿੰਘ ਨੇ ਉਹਨੂੰ ਬੇਦਾਵਾ ਦੇ ਦਿੱਤਾ ਸੀ। ਤੂੰ ਕਰਮਜੀਤ ਹੋ ਸਕਦਾ, ਪਰ ਮੇਰਾ ਪੁੱਤ ਨਹੀਂ ਹੋ ਸਕਦਾ। ਅਸੀਂ ਤੈਨੂੰ ਚਾਵਾਂ ਨਾਲ ਪਾਲਿਆ, ਤੇਰੀ ਮਾਂ ਨੇ ਤੇਰੇ ਕੇਸਾਂ ਨੂੰ ਸਾਂਭ ਸਾਂਭ ਕੇ ਰੱਖਿਆ ਤੇ ਤੂੰ ਉਹਨਾਂ ਨੂੰ ਵੀ ਖੋ ਆਇਆ। ਪੁੱਤ, ਤੂੰ ਤਾਂ ਜਿਉਂਦੇ ਜੀ ਹੀ ਮੋ ਆਇਆ। ਗੁਰੂਆਂ ਦੇ ਲਾਲਾਂ ਨੇ ਸੀਸ ਕਟਾਤੇ ਸੀ, ਪਰ ਸਿਦਕ ਨਹੀਂ ਸੀ ਹਾਰਿਆ। ਕਰਮੇ ਦੀ ਮਾਂ ਇਹਨੂੰ ਕਹਿ ਦੇ ਕਿ ਮੇਰਾ ਵੀ ਬੇਦਾਵਾ ਏ, ਇਹ ਮੇਰਾ ਪੁੱਤ ਨਹੀਂ ਹੁਣ ਰਿਹਾ। ਸੁਰਜਣ ਸਿੰਘ ਐਨਾ ਬੋਲ ਕੇ ਸਬਾਤ 'ਚ ਚਲਿਆ ਗਿਆ ਤਾਂ ਕੰਮਾ ਆਪਣੀ ਮਾਂ ਨੂੰ ਕਹਿੰਦਾ, ਬੇਬੇ, ਦੁਨੀਆ ਬਹੁਤ ਅੱਗੇ ਲੰਘ ਗਈ, ਇਹ ਤੇਰਾ ਪੁੱਤ ਸਮੇਂ ਦਾ ਹਾਣੀ ਬਣਿਆ, ਨਾਲੇ ਕੇਸ ਹੀ ਕਟਾਏ ਨੇ, ਸੀਸ ਤਾਂ ਨਹੀਂ ਲੁਹਾਤਾ। ਨਿੱਕੀ ਜਿਹੀ ਗੱਲ ਤੇ ਬਾਪੂ ਮੇਰੇ ਨਾਲ ਆੜੀ ਤੋੜ ਗਿਆ। ਪੁੱਤ, ਜੇ ਕਿਸੇ ਚੰਗੇ ਕੰਮ 'ਚ ਸੀਸ ਲਹਿ ਜਾਂਦਾ ਤਾਂ ਦੁੱਖ ਨਾ ਹੁੰਦਾ, ਪਰ ਜਿਹੜੇ ਸੀਸਾਂ ਤੋਂ ਸੀਸ ਦੀ ਮਰਿਆਦਾ ਨਾ ਰਹੇ, ਉਹਨਾਂ ਸੀਸਾਂ ਨੂੰ ਬੇਦਾਵੇ ਹੀ ਮਿਲੇ ਨੇ। ਫਿਰ ਵੀ ਤੂੰ ਜਿਉਂਦਾ ਰਹਿ। ਉਹ ਵੀ ਉਹਨੂੰ ਆਖਦੀ ਹੋਈ ਸੁਰਜਣ ਸਿੰਘ ਦੇ ਮਗਰ ਸਬਾਤ 'ਚ ਚਲੀ ਗਈ। ਮਾਪਿਆਂ ਨੇ ਬੇਰੁਖੀ ਦਿਖਾਈ ਸੀ ਕਿ ਪੁੱਤ ਦੇ ਅੰਦਰ ਪਿਆਰ ਦਾ ਲਾਵਾ ਬਚਿਆ ਰਹੇ, ਪਰ ਅੰਦਰਲਾ ਲਾਵਾ ਦਿਨੋਂ ਦਿਨ ਠੰਡਾ ਹੋਣ ਲੱਗ ਪਿਆ। ਕੰਮਾ ਮਾਪਿਆਂ ਤੋਂ ਦੂਰ ਹੁੰਦਾ ਹੋਇਆ ਬਹੁਤ ਦੂਰ ਹੋ ਗਿਆ ਸੀ। ਦਿਲਪ੍ਰੀਤ ਤੇ ਕੰਮਾ ਇੱਕ ਦੂਜੇ ਦੇ ਬਹੁਤ ਨਜ਼ਦੀਕ ਆ ਗਏ। ਉਹਨਾਂ ਦੀਆਂ ਮਹਿਫਲਾਂ, ਬਾਰ ਪਾਰਟੀਆਂ, ਯਾਰ ਪਾਰਟੀਆਂ ਆਮ ਹੋ ਗਈਆਂ ਸੀ। ਪਿੰਜਰੇ ਦੇ ਪਰਿੰਦੇ ਜਦੋਂ ਵੀ ਆਜ਼ਾਦ ਹੋ ਕੇ ਉੱਡਦੇ ਨੇ ਤਾਂ ਉਹ ਆਪਣੇ ਘਰ ਦਾ ਪਤਾ ਵੀ ਗੁਆਚ ਆਉਂਦੇ ਨੇ। ਬਸ ਕੰਮਾ ਵੀ ਉਹੀ ਆਜ਼ਾਦ ਪਰਿੰਦਾ ਹੋ ਗਿਆ ਸੀ। ਉਹਨੂੰ ਦਿਲਪ੍ਰੀਤ ਹੀ ਆਪਣੀ ਜ਼ਿੰਦਗੀ ਲੱਗਣ ਲੱਗ ਪਈ ਸੀ। ਯੂਨੀਵਰਸਿਟੀ ਦਾ ਹੋਸਟਲ ਛੱਡ ਕੇ ਹੁਣ ਦਿਲਪ੍ਰੀਤ ਦੇ ਨਾਲ ਹੀ ਰਹਿਣ ਲੱਗ ਪਿਆ। ਉਹਦੀ ਮੁਹੱਬਤ ਨੇ ਉਹਦੇ ਬੇਬੇ ਬਾਪੂ ਦੀ ਮੁਹੱਬਤ ਨੂੰ ਵੀ ਉਹਦੇ ਮਨ ਤੋਂ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਸੀ। ਉਹਦਾ ਮਨ ਕਦੇ ਮਾਪਿਆਂ ਵੱਲ ਭੱਜਦਾ ਵੀ ਤਾਂ ਦਿਲਪ੍ਰੀਤ ਦਾ ਦਿਲ ਉਹਦੇ ਮਨ ਵਿੱਚ ਅਜਿਹੀਆਂ ਬੇੜੀਆਂ ਪਾਉਂਦਾ ਕਿ ਉਸ ਤੋਂ ਅੱਗੇ ਹਾਰ ਬੈਠਦਾ ਸੀ। ਦਿਲ, ਤੈਨੂੰ ਯਾਰ ਆਪਣੇ ਘਰ ਦੀ ਯਾਦ ਨਹੀਂ ਆਉਂਦੀ? ਤੂੰ ਕਦੇ ਘਰ ਜਾਣ ਬਾਰੇ ਕਿਹਾ ਹੀ ਨਹੀਂ। ਕੰਮੇ ਨੇ ਦਿਲਪ੍ਰੀਤ ਨੂੰ ਕਿਹਾ ਤਾਂ ਉਹ ਕੰਮੇ ਦੀਆਂ ਅੱਖਾਂ 'ਚ ਝਾਕਦੀ ਹੋਈ ਬੋਲੀ, ਕਿਹੜਾ ਘਰ? ਮੈਂ ਸੁਣਿਆ ਸੀ ਵੀ ਘਰ ਹੁੰਦੇ ਸੀ, ਹੁਣ ਤਾਂ ਨਜਾਇਜ਼ ਰਿਸ਼ਤਿਆਂ ਤੋਂ ਅੱਕ ਕੇ ਲੁਕਣ ਦੀ ਜੋ ਥਾਂ ਏ ਉਹ ਘਰ ਹੋ ਗਏ ਨੇ। ਮੈਂ ਵੀ ਐਸੇ ਹੀ ਘਰ ਦੀ ਇੱਕ ਪੈਦਾਇਸ਼ ਹਾਂ ਯਾਰ। ਮੌਮ ਡੈਡ ਨੇ ਆਪਣੇ ਆਪ ਨੂੰ ਬਚਾਉਣ ਲਈ ਮੈਨੂੰ ਹੋਸਟਲਾਂ 'ਚ ਹੀ ਪਾਈ ਰੱਖਿਆ, ਘਰ ਨਸੀਬ ਹੀ ਨਹੀਂ ਹੋਇਆ। ਹੁਣ ਤਾਂ ਘਰ ਮੇਰੇ ਰਾਸ ਵੀ ਨਹੀਂ ਆਉਣਾ, ਆਪਾਂ ਬਣਾਵਾਂਗੇ ਘਰ। ਕੰਮੇ ਨੇ ਦਿਲਪ੍ਰੀਤ ਨੂੰ ਕਿਹਾ ਤਾਂ ਉਹ ਅੱਖਾਂ ਟੱਡਦੀ ਹੋਈ ਬੋਲੀ, ਅੱਛਾ ਦਿਲਪ੍ਰੀਤ, ਆਪਣੀ ਪੜ੍ਹਾਈ ਪੂਰੀ ਹੋ ਜਾਣੀ ਹੈ ਯਾਰ, ਆਪਾਂ ਫਿਰ ਦੂਰ ਹੋਣ ਤੋਂ ਪਹਿਲਾਂ ਹੀ ਜ਼ਿੰਦਗੀ ਭਰ ਲਈ ਇਕੱਠੇ ਹੋ ਜਾਈਏ ਤਾਂ ਕਿੰਨਾ ਵਧੀਆ ਹੋਊ, ਆਪਣਾ ਵੀ ਇੱਕ ਘਰ ਹੋਵੇ। You mean marriage? ਉਹ ਹੈਰਾਨ ਹੁੰਦੀ ਹੋਈ ਬੋਲੀ। Yes, of course. ਤੂੰ ਪਾਗਲ ਏ?
I want only living relationship. ਉਹ ਭਾਵੇਂ ਤੂੰ ਹੋਵੇਂ ਭਾਵੇਂ ਕੋਈ ਹੋਰ, ਮੈਨੂੰ ਫਰਕ ਨਹੀਂ ਪੈਂਦਾ। Okay, be practical. ਹਾਂ, ਨਾਲੇ ਹੁਣ ਘਰ ਨਹੀਂ ਹੁੰਦੇ, ਬਸ ਘਰਾਂ ਵਰਗੇ ਹੀ ਹੁੰਦੇ ਨੇ, ਸਮਝਿਆ? ਉਹਨੇ ਕਹਿੰਦੀ ਨੇ ਉਹਦੇ ਬੁੱਲ੍ਹ ਚੁੰਮ ਲਏ। ਕੰਮੇ ਨੂੰ ਉਹਦਾ ਚੁੰਮਣਾ ਅੱਜ ਜ਼ਹਿਰੀਲੇ ਡੰਗ ਵਰਗਾ ਲੱਗਿਆ। ਕੰਮਾ ਹੁਣ ਸੋਚ ਰਿਹਾ ਸੀ ਕਿ ਇਹ ਪੰਜਾਬ ਹੀ ਆ, ਮੈਂ ਕਿਸੇ ਹੋਰ ਗ੍ਰਹਿ 'ਤੇ ਤਾਂ ਨਹੀਂ ਚਲਿਆ ਗਿਆ ਜਿੱਥੇ ਮਨੁੱਖ ਤੇ ਮਨੁੱਖਤਾ ਦੀ ਕੋਈ ਹੋਂਦ ਨਹੀਂ ਹੁੰਦੀ। ਕੰਮੇ ਤੇ ਦਿਲਪ੍ਰੀਤ ਦਾ ਦਿਲ ਹੁਣ ਇੱਕ ਦੂਜੇ ਤੋਂ ਅਲਵਿਦਾ ਲੈਂਦੇ ਹਮੇਸ਼ਾ ਲਈ ਅਲੱਗ ਹੋ ਚੁੱਕੇ ਸਨ। ਜ਼ਿੰਦਗੀ ਦੇ ਸੁਨਹਿਰੀ ਪੜਾਅ ਦੀ ਬਾਜੀ ਹਾਰ ਕੇ ਜਦੋਂ ਕੰਮਾ ਆਪਣੇ ਘਰ ਪਰਤਿਆ ਤਾਂ ਉਹਦੇ ਮਾਪਿਆਂ ਲਈ ਮਰਨ ਹੋ ਗਿਆ। ਉਹ ਹਮੇਸ਼ਾ ਉਸ ਨੂੰ ਦੇਖ-ਦੇਖ ਕੇ ਝੁਰਦੇ ਰਹਿੰਦੇ। ਕੰਮੇ ਨੇ ਆਪਣੇ ਅੰਦਰਲੇ ਖਲਾਅ ਨੂੰ ਪੂਰਨ ਲਈ ਘੋਗੇ ਵਰਗੇ ਸਾਥੀ ਲੱਭ ਲਏ। ਉਹਦੇ ਬਾਪੂ ਨੂੰ ਉਹਦਾ ਘੋਗੇ ਵਰਗਿਆਂ ਨਾਲ ਰਹਿਣਾ ਫੁੱਟੀ ਅੱਖ ਨਹੀਂ ਸੀ ਭਾਉਂਦਾ। ਇੱਕ ਦਿਨ ਉਹਦੇ ਘਰ ਪਰਤਦੇ ਨੂੰ ਬਾਪੂ ਦਰਵਾਜ਼ੇ 'ਚ ਖੜ੍ਹਿਆ ਸੀ ਤਾਂ ਉਹਨੇ ਉਹਨੂੰ ਸਮਝਾਉਣ ਲਈ ਬੋਲਣਾ ਚਾਹਿਆ, ਪਰ ਕੰਮਾ ਬੋਲਿਆ, ਬਾਪੂ ਇਹ ਪੀੜ੍ਹੀ ਦਾ ਪਾੜਾ ਏ, ਮੈਂ ਤੇਰੇ ਪਾੜ 'ਚ ਖੇਡ ਨਹੀਂ ਸਕਦਾ, ਮੇਰੇ ਪਾੜ 'ਚ ਮੈਨੂੰ ਤੂੰ ਖੇਡਣ ਨਹੀਂ ਦੇਣਾ, ਚੱਲ ਆਪਾਂ ਆੜੀ ਤੋੜ ਦਿੰਨੇ ਆਂ। ਮੁੜ ਕੇ ਕੰਮਾ ਕਦੇ ਘਰ ਨਹੀਂ ਪਰਤਿਆ, ਜਾਂ ਕਹਿ ਲਓ ਕਿ ਦਲਦਲ 'ਚ ਫਸੇ ਨੂੰ ਘਰ ਦਾ ਰਾਹ ਹੀ ਨਹੀਂ ਲੱਭਿਆ। ਪਰ ਅੱਜ ਉਹ ਆਪਣੀ ਗੱਡੀ ਨੂੰ ਉਹਨਾਂ ਰਾਹਾਂ ਤੋਂ ਵਾਪਸ ਮੋੜ ਚੁੱਕਿਆ ਸੀ ਜਿਨ੍ਹਾਂ ਰਾਹਾਂ ਨੇ ਉਹਨੂੰ ਦਲਦਲ 'ਚ ਫਸਾ ਦਿੱਤਾ ਸੀ। ਜਦੋਂ ਘੋਗੇ ਨੇ ਕੰਮੇ ਨੂੰ ਵਾਪਸ ਆਏ ਨੂੰ ਦੇਖਿਆ ਤਾਂ ਉਹ ਉੱਠ ਕੇ ਖੜ੍ਹਾ ਹੋ ਗਿਆ। ਕੰਮੇ ਤੂੰ ਵਾਪਸ ਕਿਵੇਂ? ਪਤਾ ਨਹੀਂ, ਪਰ ਹਮੇਸ਼ਾ ਲਈ ਵਾਪਸ ਆ ਗਿਆ, ਉਹਨੇ ਲਿਫਾਫੇ ਨੂੰ ਉਹਦੇ ਪੈਰਾਂ 'ਚ ਧਰਦੇ ਨੇ ਕਿਹਾ। ਫਿਰ ਉਹ ਮਿੱਟੀ ਵਿੱਚ ਹੀ ਬੈਠ ਗਿਆ। ਘੋਗੇ ਨੇ ਉਹਨੂੰ ਫੜ ਕੇ ਅੰਦਰ ਪਏ ਖਸਤਾ ਜਿਹੇ ਬੈੱਡ 'ਤੇ ਲਿਜਾ ਬਿਠਾਇਆ, ਜਿੱਥੇ ਧੀਰਾ ਲੰਮਾ ਪਿਆ ਹੋਇਆ ਸੀ। ਕੰਮਾ ਧੀਰੇ ਦਾ ਰਿਵਾਲਵਰ ਚੁੱਕਦਾ ਬੋਲਿਆ, ਧੀਰੇ ਤੈਨੂੰ ਇਹਨਾਂ ਨਾਲ ਖੇਡਣ ਦਾ ਸ਼ੌਂਕ ਕਿਵੇਂ ਪੈ ਗਿਆ ਯਾਰ? ਬਸ ਯਾਰ, ਆਪਣੇ ਕੋਲ ਜ਼ਿੰਦਗੀ 'ਚ ਖਰਚਣ ਲਈ ਕੁਝ ਹੈ ਨਹੀਂ ਸੀ, ਸ਼ੌਂਕ ਵੱਡੇ ਸੀ। ਦੂਜਿਆਂ ਦੇ ਮੋਟਰਸਾਈਕਲ ਗੱਡੀਆਂ 'ਤੇ ਘੁੰਮਦਾ ਘੁੰਮਦਾ ਅਜਿਹਾ ਘੁੰਮਿਆ ਕਿ ਮੁੜ ਕੇ ਇਸ ਘੁੰਮਣ ਘੇਰੀ 'ਚੋਂ ਨਿਕਲ ਹੀ ਨਹੀਂ ਸਕਿਆ। ਹੁਣ ਆਪਾਂ ਤੈਨੂੰ ਪਤਾ ਕਿਹੜੀਆਂ ਉਂਗਲਾਂ 'ਤੇ ਨੱਚਦੇ ਆਂ। ਮੁੜਨ ਨੂੰ ਦਿਲ ਤਾਂ ਕਰਦਾ ਆਪਣੇ ਘਰ, ਪਰ ਹੁਣ ਤਾਂ ਲੱਗਦਾ ਸਾਨੂੰ ਕਿਸੇ ਦਾ ਮੋਢਾ ਵੀ ਨਸੀਬ ਨਹੀਂ ਹੋਣਾ। ਧੀਰੇ ਦੀਆਂ ਗੱਲਾਂ ਸੁਣ ਕੇ ਘੋਗੇ ਤੇ ਕੰਮੇ ਨੂੰ ਵੀ ਜਿਵੇਂ ਦੰਦਲ ਜਿਹੀ ਪੈ ਗਈ ਸੀ। ਇੱਕ ਖੂੰਜੇ ਵਿੱਚ ਬੈਠਾ ਗੰਜਾ ਆਪਣੇ ਸਿਰ 'ਤੇ ਹੱਥ ਫੇਰਦਾ ਬੋਲਿਆ, ਤੁਹਾਨੂੰ ਪਤਾ ਆਪਾਂ ਸਾਰੇ ਆਪਣੇ ਮਿਸ਼ਨ ਤੋਂ ਭਟਕੇ ਹੋਏ ਫੌਜੀ ਆਂ। ਰਾਖੀ ਕਰਨੀ ਸੀ ਆਪਾਂ ਪੰਜਾਬ ਦੀ ਤੇ ਆਪਾਂ ਹੀ ਉਜਾੜਨ ਲੱਗ ਪਏ। ਸਾਡੇ ਪੰਜਾਬੀ ਵਾਲੇ ਮਾਸਟਰ ਕਹਿੰਦੇ ਹੁੰਦੇ ਸੀ ਬਈ ਇਕੱਲਿਆਂ ਬਾਰਡਰਾਂ ਦੀਆਂ ਹੀ ਸਰਹੱਦਾਂ ਨਹੀਂ ਹੁੰਦੀਆਂ, ਸਗੋਂ ਹੋਰ ਵੀ ਬਹੁਤ ਸਾਰੀਆਂ ਸਰਹੱਦਾਂ ਹੁੰਦੀਆਂ ਨੇ ਜਿਨ੍ਹਾਂ ਦੀ ਅਸੀਂ ਰਾਖੀ ਕਰਨੀ ਹੁੰਦੀ ਆ, ਪਰ ਅਸੀਂ ਉਹਨਾਂ ਦੀ ਵੀ ਰਾਖੀ ਨਹੀਂ ਕਰ ਸਕੇ। ਬਸ ਭਾਈ ਜੀ ਦੇ ਆਖਣ ਵਾਂਗ ਵਾੜ ਹੀ ਖੇਤ ਨੂੰ ਖਾ ਰਹੀ ਆ ਹੁਣ ਤਾਂ।
ਘੋਗਾ, ਕੰਮਾ, ਧੀਰਾ ਤੇ ਗੰਜਾ ਅੱਜ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਕਰਦੇ ਉਦਾਸੀ ਦੇ ਲੰਮੇ ਹੰਢਾ ਰਹੇ ਸੀ ਤਾਂ ਕੰਮਾ ਬੋਲਿਆ, ਹਾਂ ਯਾਰ, ਅਸੀਂ ਤਾਂ ਰਿਸ਼ਤਿਆਂ ਨੂੰ ਵੀ ਆਪਣੇ ਹਉਮੈ ਦੀ ਸਰਹੱਦ ਕਾਰਨ ਹਾਰ ਚੁੱਕੇ ਹਾਂ। ਵਿਸ਼ਵਾਸ ਦਾ ਮਹਿਲ ਕਿੱਥੇ ਉਸਾਰ ਸਕਦੇ ਹਾਂ ਹੁਣ ਆਪਾਂ? ਪੰਜਾਬ ਦਾ ਇਤਿਹਾਸ ਵਿਸ਼ਵਾਸ, ਰਿਸ਼ਤਿਆਂ ਦੇ ਅਹਿਸਾਸ 'ਤੇ ਹੀ ਖੜ੍ਹਾ। ਇਹ ਸਭ ਹੁਣ ਗਵਾਚ ਚੁੱਕੇ ਹਾਂ। ਘੋਗੇ ਬਾਈ, ਅਬ ਆਏਗਾ ਮਜ਼ਾ, ਜੁਗਾੜ। ਸੰਜੂ ਚਾਂਭਲਿਆ ਹੋਇਆ ਘੋਗੇ ਹੋਰੀਆਂ ਦੇ ਕੋਲ ਆ ਕੇ ਬੋਲਿਆ ਤੇ ਘੋਗਾ ਬੋਲਿਆ, ਪਹਿਲੀ ਗੋਲੀ ਇਸ ਦੋਗਲੀ ਨਸਲ ਦੇ ਠੋਕੋ, ਇਹ ਵੀ ਪੰਜਾਬ ਨੂੰ ਗਰਕ ਕਰ ਰਹੇ ਨੇ। ਸੰਜੂ ਦੇ ਪਿੱਛੇ ਇੱਕ ਭਰ ਜਵਾਨ ਮੁਟਿਆਰ ਖੜ੍ਹੀ ਸੀ। ਉਹਨੂੰ ਮੂਹਰੇ ਕਰਕੇ ਸੰਜੂ ਬੋਲਿਆ, ਘੋਗੇ ਬਾਈ, ਯਹੀ ਤੋ ਹੈ ਜੁਗਾੜ। ਉਹ ਕੁੜੀ ਕੋਲ ਹੁੰਦਾ ਬੋਲਿਆ, ਤੁਸੀਂ ਵੀ ਗਲਤਾਨਾ ਬਣਾਤਾ ਪੰਜਾਬ ਨੂੰ। ਪਰ ਉਹ ਚੁੱਪ ਰਹੀ। ਘੋਗਾ ਫਿਰ ਬੋਲਿਆ, ਕੌਣ ਛੱਡ ਕੇ ਗਿਆ ਤੈਨੂੰ ਇੱਥੇ? ਪਰ ਉਹ ਕੁਝ ਨਾ ਬੋਲੀ, ਸਗੋਂ ਨੀਵੀਂ ਪਾ ਕੇ ਖੜ੍ਹ ਗਈ। ਤੁਹਾਡੇ ਆ ਭੋਲੇ ਚਿਹਰੇ ਲੋਕਾਂ ਦੇ ਕਿੱਲਿਆਂ ਦੇ ਕਿੱਲੇ ਪਚਾ ਗਏ। ਤੁਹਾਨੂੰ ਠੰਡੀ ਕਰਦੀ ਜਵਾਨੀ ਠੰਡੀ ਹੋ ਗਈ। ਦੱਸ ਕੌਣ ਛੱਡ ਕੇ ਗਿਆ ਤੈਨੂੰ? ਜਦੋਂ ਘੋਗੇ ਨੇ ਦਬਕਾ ਮਾਰਿਆ, ਉਹ ਝੱਕਦੀ ਹੋਈ ਬੋਲੀ, ਮੇਰਾ ਭਰਾ ਸੀ। ਭਰਾ? ਕੰਮਾ ਹੈਰਾਨ ਹੁੰਦਾ ਬੋਲਿਆ ਤੇ ਚਿੱਲਾਇਆ, ਹਾਂ ਭਰਾ, ਉਹ ਚਿੱਟੇ ਦਾ ਆਦੀ ਆ, ਚਿੱਟੇ ਬਿਨਾਂ ਮਰ ਰਿਹਾ, ਉਹ ਜਿਉਣਾ ਚਾਹੁੰਦਾ। ਮੈਂ ਭਰਾ ਨੂੰ ਮਰਦਾ ਨਹੀਂ ਦੇਖ ਸਕਦੀ। ਕੁੜੀ ਨੇ ਚੁੰਨੀ ਲਾਹ ਕੇ ਮੰਜੇ ਤੇ ਰੱਖ ਦਿੱਤੀ। ਹੁਣ ਉਹਦਾ ਜਿਉਣਾ ਵੀ ਕਿਹੜਾ ਜਿਉਣਾ ਜਿਹੜਾ ਭੈਣ ਨੂੰ ਪਰੋਸ ਗਿਆ। ਉਹ ਸਵੈ ਨੂੰ ਬੋਲਿਆ। ਘੋਗਾ ਚੁੰਨੀ ਚੁੱਕ ਕੇ ਉਸ ਕੁੜੀ ਨੂੰ ਫੜਾਉਂਦਾ ਸੋਚ ਰਿਹਾ ਸੀ, ਦੋਗਲੇ ਕੌਣ ਆ? ਸੱਚਮੁੱਚ ਅਸੀਂ ਇਤਿਹਾਸ ਤੇ ਵਿਸ਼ਵਾਸ ਗਵਾ ਚੁੱਕੇ ਹਾਂ। ਜੇ ਇਸੇ ਤਰ੍ਹਾਂ ਸਾਡੇ ਮਨਾਂ 'ਚ ਰੇਤ ਭਰਦੀ ਰਹੀ ਤਾਂ ਇੱਕ ਦਿਨ ਸਾਨੂੰ ਆਪਣੀਆਂ ਹੀ ਪੈੜਾਂ ਦੀ ਨਿਸ਼ਾਨਦੇਹੀ ਕਰਨੀ ਔਖੀ ਹੋ ਜਾਣੀ ਆ। ਢੱਠੇ ਖੋਲਿਆਂ ਵਿੱਚ ਖੜ੍ਹਿਆਂ ਨੂੰ ਉਹਨਾਂ ਸਾਰਿਆਂ ਨੂੰ ਲੱਗ ਰਿਹਾ ਸੀ ਜਿਵੇਂ ਉਹ ਸੱਚੀ ਉੱਜੜੇ ਪੰਜਾਬ ਦੇ ਹੀ ਖੋਲ ਵਿੱਚ ਖੜ੍ਹੇ ਹੋਣ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।